ਹਾਂਜੀ, ਇੱਧਰ ਅੱਜ ਆਪਣੇ ਸੂਟਾਂ ਨਾਲ ਜਿਹੜੇ ਦੁਪੱਟੇ ਆਪਾਂ ਹਨਾ ਰੈਡੀ ਕਰਵਾ ਲਏ ਨੇ। ਕੁਛ ਕੁ ਦੁਪੱਟੇ ਆਪਣੇ ਦੇਖੋ ਸੁੱਕਣੇ ਪਾਏ ਹੋਏ ਨੇ ਤੇ ਕੁਛ ਕੁ ਦੁਪੱਟੇ ਆਪਣੇ ਜਿਹੜੇ ਇਸ ਤਰ੍ਹਾਂ ਦੇ ਆਪਾਂ ਦੇਖੋ ਡਾਈ ਕਰਵਾ ਲਏ ਨੇ, ਬਿਨਾਂ ਲੈਸਾਂ ਤੋਂ ਰੈਡੀ ਕਰਵਾਏ ਨੇ ਕਿਉਂਕਿ ਉਹਨਾਂ ਨੇ। ਤੇ ਬਸ ਹੁਣ ਆਪਾਂ ਜਿਹੜਾ ਇਹਨਾਂ ਦਾ ਜਿੰਨੇ ਕੁ ਸੂਟ ਆਪਣੇ ਕੰਪਲੀਟ ਹੋ ਗਏ, ਕਿਉਂਕਿ ਇੱਕ ਸੂਟ ਹਲੇ ਆਪਣਾ ਫਰੇਮ ਤੇ ਲੱਗਿਆ ਹੋਇਆ, ਤੇ ਇਹ ਬਸ ਸੂਟ ਵੀ ਇਹਨੂੰ ਤਿਆਰ ਕਰਕੇ, ਇੱਕ ਦੁਪੱਟਾ ਇਹਦਾ ਹਜੇ ਡਾਈ ਹੋ ਰਿਹਾ, ਤੇ ਫਿਰ ਇਹਨੂੰ ਵੀ ਆਪਾਂ ਪੈਕਿੰਗ ਕਰਾਂਗੇ। ਲਓ ਜੀ, ਇਹ ਸੂਟ ਸਾਰੇ ਆਪਾਂ ਜਿਹੜੇ ਅੱਜ ਕਰ ਦਾਂਗੇ ਪੈਕ। ਤੇ ਵੀਡੀਓ ਅੱਜ ਆਪਣੀ ਬਸ ਇਹਨਾਂ ਸੂਟਾਂ ਤੇ ਹੀ ਹੈ। ਇੱਕ ਤੁਹਾਨੂੰ ਆਪਾਂ ਇਹ ਵਾਲਾ ਸਟਾਫ ਦਿਖਾਵਾਂਗੇ ਅੱਜ। ਤੇ ਲਓ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਆਪਣੇ ਵਰਕ ਕਰਾਉਣ ਲਈ, ਆਰਡਰ ਕਰਨ ਲਈ ਆਪਣੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਕੋਈ ਵੀ ਸੂਟ ਜਿਹੜਾ ਆਪਣਾ ਆਰਡਰ ਕਰਕੇ ਜਿਹੜਾ ਕੰਪਲੀਟ ਆਪਣੇ ਤੋਂ ਵਿਦ ਦੁਪੱਟਾ, ਵਿਦਆਊਟ ਦੁਪੱਟਾ, ਵਰਕ ਸਮੇਤ ਹਨਾ, ਤੇ ਬਿਨਾਂ ਸਟੱਫ ਪਲੇਨ, ਤੁਸੀਂ ਜਿਹੜਾ ਬਿਨਾਂ ਵਰਕ ਤੋਂ ਹਨਾ, ਕਿੱਦਾਂ ਵੀ ਸੂਟ ਆਪਣੇ ਜਿਹੜੇ ਮੰਗਵਾ ਸਕਦੇ ਹੋ। ਲਓ ਜੀ, ਤੁਸੀਂ ਜਿਸ ਤਰ੍ਹਾਂ ਦੇ ਆਪਾਂ ਨੂੰ ਸੂਟ ਆਪਣੇ ਤੋਂ ਬਾਏ ਕਰਨਾ ਚਾਹੁੰਦੇ ਹੋ, ਆਪਾਂ ਉੱਦਾਂ ਦੀ ਕੁਆਲਿਟੀ ਦੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਚਲੋ ਜੀ, ਫਿਰ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬਹੁਤ ਹੀ ਪਿਆਰੇ ਜਿਹੇ ਸੂਟਾਂ ਦੇ ਤੁਹਾਨੂੰ ਵਰਕ ਦਿਖਾਉਣੇ ਆ, ਕਿਉਂਕਿ ਬਾਅਦ ਵਿੱਚ ਇਹ ਪੈਕ ਹੋ ਜਾਣਗੇ, ਤੁਹਾਨੂੰ ਆਈਡੀਆ ਹੋ ਜਾਊਗਾ ਵੀ ਆਪਾਂ ਕਿੱਦਾਂ ਦੇ ਸੂਟ ਆ ਜਿਹੜੇ ਆਪਣੇ ਇਹ ਇੰਗਲੈਂਡ ਦੇ ਕਸਟਮਰ ਨੇ ਜੋ ਕਿ ਆਪਣੇ ਇੰਡੀਆ ਆ ਚੁੱਕੇ ਨੇ। ਲਓ ਜੀ, ਉਹਨਾਂ ਦੇ ਸੀਗੇ ਅੱਠ ਸੂਟ ਜੋ ਆਪਾਂ ਰੈਡੀ ਕਰਤੇ। ਕੁਛ ਕੁ ਦੀਆਂ ਬੋਟਮਾਂ ਦੇਖੋ ਵਰਕ ਹੋਈਆਂ ਨੇ ਹਨਾ, ਕਿਸੇ ਦਾ ਘੇਰਾ ਵਰਕ ਤਿਆਰ ਹੋਇਆ। ਕੁਛ ਸੂਟ ਇਸ ਤਰ੍ਹਾਂ ਦੇ ਆਲ ਓਵਰ ਪਸ਼ਮੀਨੇ ਦੇ ਜਾ ਰਹੇ ਤੇ ਕੁਛ ਸੂਟ ਜਿਹੜੇ ਇਸ ਤਰ੍ਹਾਂ ਦੇਖੋ ਮਸ਼ਲੀਨ ਦੇ ਦੁਪੱਟੇ ਨਾਲ ਰਾਮਟੈਕਸ ਦੇ ਪਿਓਰ ਸੂਟ ਮਸ਼ਲੀਨ ਦੇ ਦੁਪੱਟਿਆਂ ਵਾਲੇ ਜਾ ਰਹੇ ਨੇ, ਠੀਕ ਹੈ ਜੀ। ਤੇ ਚਲੋ ਜੀ, ਵੀਡੀਓ ਤੇ ਨਾ ਅੱਜ ਆਪਾਂ ਤੁਹਾਨੂੰ ਇਹ ਸੂਟਾਂ ਦੀ ਪੈਕਿੰਗ ਦਿਖਾਵਾਂਗੇ ਤੇ ਬਸ ਦਿਖਾਵਾਂਗੇ ਵੀ ਕਿੱਦਾਂ ਸੂਟ ਸਾਰੇ ਕੰਪਲੀਟ ਹੁੰਦੇ ਆ। ਕੁਛ ਆਪਣੇ ਕੋਲ ਟਾਈ ਡਾਈ ਦੇ ਨਾ ਨਵੇਂ ਦੁਪੱਟੇ ਆਏ ਆ, ਉਹ ਤੁਹਾਡੇ ਨਾਲ ਆਪਾਂ ਜਿਹੜੀ ਵੀਡੀਓ ਸਾਂਝੀ ਕਰਦੇ ਹਾਂ। ਤੇ ਇੱਕ ਆਪਣੇ ਕੋਲੇ ਨਾ ਇਹ ਵਾਲੇ ਸੂਟ ਆਏ ਨੇ। ਲਓ ਜੀ, ਇਹ 'ਚ ਆਪਾਂ ਤੁਹਾਨੂੰ ਕਲਰ ਇੱਕ ਇਹ ਮਿਲੂਗਾ, ਇੱਕ ਬਲੈਕ ਕਲਰ ਮਿਲੂਗਾ। ਬਲੈਕ ਜਿਹੜਾ ਸੇਲ ਹੋ ਚੁੱਕਿਆ। ਤੇ ਇਹ ਵਾਲੇ ਹੈਗੇ ਕੋਟਰੇਜ ਦੇ ਸੂਟ। ਲਓ ਜੀ, ਇਸ ਤਰ੍ਹਾਂ ਦੀ ਨਾ ਇਹਦੀ ਜਿਹੜੀ ਬਾਟਮ ਤੇ ਹਲਕਾ ਹਲਕਾ ਦੇਖੋ ਇਹ ਵਾਲਾ ਦਿੱਤਾ ਹੋਇਆ ਹੈਗਾ, ਤੇ ਬਾਕੀ ਇਸ ਤਰ੍ਹਾਂ ਇਹ ਪੂਰੀ ਫਰੰਟ ਉੱਪਰ ਹਨਾ ਇਹ ਵੇਲ ਆਉਂਦੀ ਹੈ। ਬਾਕੀ ਇਹ ਅੱਧਾ ਕੁ ਦੇਖੋ ਇਸ ਤਰ੍ਹਾਂ ਦਾ ਆਫ ਵਾਈਟ 'ਚ, ਬਾਕੀ ਗੁਲਾਬੀ ਸ਼ੇਡ, ਆਪਾਂ ਇਹਨੂੰ ਮਰਜੈਂਟਾ ਜਿਹਾ ਕਲਰ ਕਹਿ ਦਿੰਦੇ ਆ। ਮਤਲਬ ਬਹੁਤ ਜ਼ਿਆਦਾ ਪਿਆਰਾ ਸੂਟ ਆ। ਖੋਲ੍ਹ ਕੇ ਤੁਹਾਨੂੰ ਨਹੀਂ ਆਪਾਂ ਦਿਖਾਵਾਂਗੇ, ਵੈਸੇ ਵੀਡੀਓ ਨਾਲ ਲਾ ਦਾਂਗੇ ਖੋਲ੍ਹ ਕੇ ਹਨਾ, ਕਿਉਂਕਿ ਹੁਣ ਇਹ ਸੂਟ ਤਾਂ ਇਹ ਆਪਾਂ ਭੇਜਣੇ ਨੇ। ਤੇ ਇਹਦੇ ਨਾਲ ਦੇ ਹੋਰ ਸੂਟ ਪਏ ਆ, ਉਹ ਤੁਹਾਨੂੰ ਦਿਖਾ ਦਾਂਗੇ। ਜੇ ਤੁਸੀਂ ਦੇਖਣੇ ਹੋਏ ਤਾਂ ਆਪਣਾ ਇਹ ਸੂਟ ਬਾਏ ਕਰਨੇ ਹੋਏ, ਮੰਗਵਾਉਣੇ ਹੋਏ ਤਾਂ ਸਕਰੀਨਸ਼ਾਟ ਭੇਜ ਦਿਓ, ਸੂਟ ਤੁਹਾਨੂੰ ਆਪਾਂ ਅਵੇਲੇਬਲ ਕਰ ਦਾਂਗੇ, ਠੀਕ ਹੈ ਜੀ। ਤੇ ਚਲੋ ਜੀ, ਇਹ ਸੂਟ ਸਾਰੇ ਆਪਾਂ ਜਿਹੜੇ ਲਿਫਾਫਿਆਂ ਵਿੱਚ ਪਾ ਦਈਏ, ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਵੀ ਆਪਾਂ ਕਿਹੜੇ ਸੂਟ ਕਿੱਦਾਂ ਰੈਡੀ ਕੀਤੇ ਨੇ, ਤੇ ਕੁਛ ਕੁ ਦਿਖਾਵਾਂਗੇ ਟਾਈ ਐਂਡ ਡਾਈ ਦੇ ਦੁਪੱਟੇ, ਠੀਕ ਹੈ ਜੀ। ਲਓ ਜੀ, ਸਭ ਤੋਂ ਪਹਿਲਾਂ ਇਹ ਵਾਲਾ ਸੂਟ ਆਪਾਂ ਰੈਡੀ ਕੀਤਾ। ਦੁਪੱਟਾ ਦੇਖੋ ਤੁਸੀਂ, ਬਹੁਤ ਸੋਹਣੀ ਲੁੱਕ ਦਾ ਦੁਪੱਟਾ ਰੈਡੀ ਕੀਤਾ ਆਪਾਂ। ਦੇਖੋ ਜੀ, ਇਹ ਵਾਲੇ ਦੇਖੋ ਟੈਬੀ ਲਾਈਨਿੰਗ ਵਿੱਚ ਦੁਪੱਟੇ ਆ ਜਾਂਦੇ ਆ, ਪਰ ਸਿਰ ਤੇ ਜਿਹੜੇ ਇਹ ਖੜਨ ਵਾਲੇ ਦੁਪੱਟੇ ਹੁੰਦੇ ਆ। ਲਓ ਜੀ, ਬਿਨਾਂ ਪ੍ਰੈਸ ਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਹਲਕਾ ਜਿਹੜਾ ਲਾਈਟ weight ਦੁਪੱਟਾ ਹੁੰਦਾ ਇਹ। ਤੇ ਕੋਸਟ ਤੁਹਾਨੂੰ ਪਤਾ ਹੀ ਹੈ, ਚੰਗੇ ਦੁਪੱਟੇ ਦੀ ਕੋਸਟ ਕੋਈ ਦੱਸਣ ਦੀ ਲੋੜ ਨਹੀਂ ਹੁੰਦੀ। ਤੇ ਲਓ ਜੀ, ਇਹ ਆਪਾਂ ਜਿਹੜਾ ਬਾਟਮ ਵਰਕ ਕੀਤੀ ਸੀ, ਇਹ ਵਾਲਾ ਜਿਹੜਾ ਇਹਦੇ ਨਾਲ ਸ਼ਰਟ ਦਾ ਕੱਪੜਾ ਸੀ, ਠੀਕ ਹੈ ਜੀ। ਬਹੁਤ ਹੀ ਸੋਹਣਾ ਸੂਟ ਸੀਗੇ ਇਹ, ਤੇ ਆਪਣੇ ਨਾਲ ਦੀ ਨਾਲ ਜਿਹੜੇ ਸੇਲ ਹੋ ਗਏ ਸੀ। ਦੋ ਸੂਟ ਆਪਣੇ ਜਿਹੜੇ ਇੰਗਲੈਂਡ ਵਾਲੀ ਆਪਣੀ ਭੈਣ ਜੀ ਨੇ ਪਸੰਦ ਕੀਤੇ ਸੀ। ਲਓ ਜੀ, ਸੇਮ ਦੁਪੱਟਾ ਹੀ ਆਪਾਂ ਇਹਦੇ ਨਾਲ ਲਗਾਇਆ, ਕਿਉਂਕਿ ਇਹ ਦੁਪੱਟੇ ਉਹਨਾਂ ਨੇ ਦੁਪੱਟੇ ਥੋੜ੍ਹੇ ਜਿਹੇ ਵਧੀਆ ਚ ਮੰਗਵਾਏ ਸੀ, ਜੋ ਸਿਰ ਤੇ ਖੜਨ ਹਨਾ ਤੇ ਲਾਈਟ weight ਹੋਣ ਹਨਾ। ਤੇ ਲਓ ਜੀ, ਇਹ ਸੂਟ ਤੇ ਵੀ ਆਪਾਂ ਬਾਟਮ ਤੇ ਵਰਕ ਦਿੱਤਾ ਤੇ ਇਸੇ ਤਰ੍ਹਾਂ ਦੀ ਇਹਦੇ ਨਾਲ ਜਿਹੜੀ ਸ਼ਰਟ ਦਾ ਕੱਪੜਾ, ਠੀਕ ਹੈ ਜੀ। ਸੂਟ ਬਿਲਕੁਲ ਕੰਪਲੀਟ ਨੇ, ਕਿਉਂਕਿ ਪ੍ਰੈਸ ਲੱਗ ਕੇ ਇਹਨਾਂ ਦੀ ਸਾਰੇ ਦੁਪੱਟੇ ਲੱਗ ਗਏ। ਬਸ ਹੁਣ ਸਿਰਫ ਆਪਾਂ ਜਿਹੜੇ ਇਹ ਕਾਗਜ਼ਾਂ ਦੇ ਵਿੱਚ ਪੈਕ ਕਰਕੇ ਬਾਅਦ ਵਿੱਚ ਇਹਨਾਂ ਦਾ ਪਾਰਸਲ ਲਾਉਣਾ, ਕਿਉਂਕਿ ਆਪਣਾ ਹਜੇ ਇੱਕ ਸੂਟ ਤੁਹਾਨੂੰ ਦੱਸਿਆ ਜਿਵੇਂ ਕਿ ਪਿਆ। ਲਓ ਜੀ, ਇਹ ਵਾਲਾ ਬਾਟਮ ਵਰਕ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ ਤੇ ਇਹ ਵੀ ਬਹੁਤ ਪਿਓਰ ਦਾ ਸੂਟ ਸੀਗਾ ਬਾਟਮ ਵਰਕ ਦੇ ਨਾਲ। ਇਹਦੇ ਨਾਲ ਪਿਓਰ ਮਸ਼ਲੀਨ ਦਾ ਦੁਪੱਟਾ ਸੀ, ਦੇਖੋ ਇਸ ਤਰ੍ਹਾਂ ਦਾ। ਤੇ ਦੋ ਹੀ ਸ਼ੇਡ ਸੀ ਇਹਦੇ ਵਿੱਚ, ਇੱਕ ਆਉਂਦਾ ਕਾਫੀ ਸ਼ੇਡ, ਇੱਕ ਆਉਂਦਾ ਇਹਦੇ ਵਿੱਚ ਅਨੀਅਨ ਸ਼ੇਡ। ਲਓ ਜੀ, ਦੋ ਸ਼ੇਡਾਂ 'ਚ ਇਹ ਸੂਟ ਆਉਂਦੇ ਨੇ। ਲਓ ਜੀ, ਇਹ ਸੀਗਾ ਕਾਫੀ ਸ਼ੇਡ, ਇਸ ਤਰ੍ਹਾਂ ਦੀ ਪ੍ਰਿੰਟਦਾਰ ਇਹਦੀ ਜਿਹੜੀ ਸ਼ਰਟ ਸੀਗੀ ਤੇ ਦੁਪੱਟਾ ਇਹਦਾ ਬਹੁਤ ਸੋਹਣਾ ਸੀ ਲਾਈਨਿੰਗ ਵਾਲਾ। ਤੇ ਇਹ ਸੀਗਾ ਇਹਦਾ ਬਾਟਮ ਜਿਹੜਾ ਕਿ ਆਪਾਂ ਵਰਕ ਕੀਤਾ, ਠੀਕ ਹੈ ਜੀ। ਦੂਸਰਾ ਸੂਟ ਤੁਹਾਨੂੰ ਆਪਾਂ ਇਹ ਦਿਖਾਈ ਚੁੱਕੇ ਹਾਂ। ਇਹ ਵਾਲਾ ਦੇਖੋ, ਵਿਦਆਊਟ ਦੁਪੱਟੇ ਨੇ ਸੂਟ। ਦੁਪੱਟੇ ਸਾਰੇ ਜਿਹੜੇ ਆਪਾਂ ਡਾਈ ਕਰਵਾ ਕੇ ਨਾਲ ਲਗਾਏ ਨੇ। ਦੁਪੱਟੇ ਤੁਸੀਂ ਕਿੱਦਾਂ ਦੇ ਵੀ ਮਹਿੰਗੇ ਸਸਤੇ ਦੁਪੱਟੇ ਜਿਹੜੇ ਆਪਣੇ ਡਾਈ ਕਰਵਾ ਕੇ ਸੂਟ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਸੂਟ ਕਿਸੇ ਆਪਣੇ ਹੋਰ ਕਸਟਮਰ ਦਾ ਹੈ ਨਾ, ਤੇ ਵੈਸੇ ਪੈਕਿੰਗ ਇਹਦੀ ਅੱਜ ਹੀ ਹੋਊਗੀ। ਲਓ ਜੀ, ਇਹ ਇੱਕ ਦੋ ਸੂਟ ਆਪਣੇ ਇਹ ਸੇਮ ਕਲਰ ਦੇ ਜਾ ਰਹੇ ਨੇ, ਅਸਮਾਨੀ ਜਿਹਾ ਕਲਰ ਜਿਹਨੂੰ ਆਪਾਂ ਕਹਿ ਦਿੰਨੇ ਆ ਹਨਾ। ਲਓ ਜੀ, ਚੈੱਕ ਕਰੋ, ਇਹ ਹੈਗੀ ਆ ਬਾਟਮ ਦੀ ਕੁਆਲਿਟੀ। ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਜਿਹੜੇ ਕਿ ਖੀਮ ਖਾਨ ਦੀ ਨਕਲ ਦੇ ਵਿੱਚ ਆਏ ਨੇ ਹਨਾ। ਖੀਮ ਖਾਮ ਜਿਵੇਂ ਕਿ ਇੱਕ ਤਾਂ ਹੁੰਦੀ ਆ ਪਾਰਟੀ ਵੇਅਰ ਹਨਾ, ਇਹ ਪਸ਼ਮੀਨੇ ਸਟੱਫ ਦੇ ਉੱਪਰ ਖੀਮ ਖਾਮ ਆਇਆ। ਲਓ ਜੀ, ਇਹਨਾਂ ਦੀ ਜਿਹੜੀ ਕੁਆਲਿਟੀ ਹੋਊਗੀ ਇੱਕ ਨੰਬਰ ਹੋਊਗੀ, ਬੈਸਟ ਕੁਆਲਿਟੀ ਦੇ ਸੂਟ ਹੋਣਗੇ ਹਨਾ। ਰੇਂਜ ਵੀ ਇਹਨਾਂ ਦੀ ਅਪ ਹੋਊਗੀ। ਰੇਂਜ ਤੁਸੀਂ ਪੁੱਛਣ ਦੇ ਲਈ ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜੀ ਇਹਨਾਂ ਦੀ ਰੇਂਜ ਪੁੱਛ ਸਕਦੇ ਹੋ। ਬਾਕੀ ਇਹਦੇ ਵਿੱਚ ਤੁਹਾਨੂੰ ਬਹੁਤ ਤਰ੍ਹਾਂ ਦੇ ਕਲਰ ਮਿਲ ਜਾਣਗੇ ਇਸ ਤਰ੍ਹਾਂ ਦੇ ਬੋਟਮਾਂ ਦੇ, ਦੇਖੋ ਪ੍ਰਿੰਟ ਵਾਲੀਆਂ ਬੋਟਮਾਂ ਦੇ ਨਾਲ ਹਨਾ। ਤੇ ਕਲਰ ਵੀ ਇਹਨਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਵਧੀਆ ਆਉਂਦੇ ਨੇ, ਲਾਈਟ ਤੋਂ ਲਾਈਟ, ਡਾਰਕ ਤੋਂ ਡਾਰਕ। ਤੁਸੀਂ ਕਿੱਦਾਂ ਦੇ ਵੀ ਪ੍ਰਿੰਟ ਜਿਹੜੇ ਆਪਣੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਹੁਣ ਆਪਣੇ ਕੋਲੇ ਦੋ ਤਿੰਨ ਦੁਪੱਟੇ ਜਿਹੜੇ ਡਾਈ ਹੋ ਕੇ ਆਏ ਆ, ਉਹ ਤੁਹਾਨੂੰ ਦਿਖਾਉਣੇ ਵੀ ਉਹ ਕਿੱਦਾਂ ਦੇ ਡਾਈ ਹੋਏ ਨੇ। ਤੇ ਇਹਦੇ ਨਾਲ ਵੀ ਆਪਾਂ ਜਿਹੜਾ ਸਿੰਪਲ ਦੁਪੱਟਾ ਰਖਾ ਕੇ ਤਿਆਰ ਕਰਵਾਇਆ, ਠੀਕ ਹੈ ਜੀ। ਕਿਉਂਕਿ ਜੋ ਆਪਣੇ ਭੈਣ ਜੀ ਥੋੜ੍ਹੇ ਜਿਹੇ ਜ਼ਿਆਦਾ ਏਜ ਦਾ ਹੋਣ ਕਰਕੇ ਉਹਨਾਂ ਨੇ ਸਿਰਫ ਨੋਰਮਲ ਜਿਹਾ ਆਪਣਾ ਜਿਹੜਾ ਸੂਟ ਤੇ ਦੁਪੱਟੇ ਰੱਖੇ ਨੇ, ਜ਼ਿਆਦਾ ਹਾਈ ਫਾਈ ਨਹੀਂ ਕੀਤਾ। ਥੋੜ੍ਹੀਆਂ ਲੈਸਾਂ ਆਪਾਂ ਨੂੰ ਕਿਹਾ ਸੀ, ਪਰ ਲੈਸਾਂ ਆਪਣੇ ਤੋਂ ਕਿਸੇ ਕਾਰਨ ਕਰਕੇ ਨਹੀਂ ਲਗਾਈਆਂ ਗਈਆਂ, ਹੈ ਨਾ। ਸਿਲਾਈ ਵੀ ਉਹਨਾਂ ਨੇ ਕਿਹਾ ਸੀ, ਸਿਲਾਈ ਵੀ ਆਪਣੇ ਕੋਲੇ ਜ਼ਿਆਦਾ ਕੰਮ ਹੋਣ ਕਰਕੇ ਸਿਲਾਈ ਵੀ ਕਿਸੇ ਸੂਟ ਦੀ ਨਹੀਂ ਹੋਈ। ਬਸ ਐਸੇ ਹੀ ਆਪਾਂ ਜਿਹੜਾ ਇਹਨਾਂ ਦਾ ਪਾਸਲ ਲਗਾਵਾਂਗੇ, ਕਿਉਂਕਿ ਆਪਾਂ ਲਾਰੇ ਨਹੀਂ ਲਾਉਂਦੇ ਹੁੰਦੇ, ਹੈ ਨਾ, ਕਿਸੇ ਵੀ ਕਸਟਮਰ ਨੂੰ। ਜਿੰਨਾ ਕੁ ਕੰਮ ਆਪਣੇ ਤੋਂ ਹੋ ਸਕਦਾ ਆਪਾਂ ਉਨਾ ਹੀ ਕਰਕੇ ਭੇਜਦੇ ਹਾਂ, ਹੈ ਨਾ। ਅਤੇ ਜੇ ਟਾਈਮ ਹੁੰਦਾ ਜ਼ਰੂਰ ਉਹਨਾਂ ਨੂੰ ਸਟਿਚਿੰਗ ਕਰਕੇ ਭੇਜਦੇ, ਅਤੇ ਅੱਗੇ ਤੋਂ ਜ਼ਰੂਰ ਉਹਨਾਂ ਨੂੰ ਸਟਿਚਿੰਗ ਕਰਕੇ ਭੇਜਾਂਗੇ। ਅਤੇ ਇਸ ਵਾਰ ਜਿਹੜਾ ਇੱਦਾਂ ਹੀ ਆਪਾਂ ਜਿਹੜਾ ਪਾਸਲ ਲਗਾਵਾਂਗੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕੁਛ ਟਾਈ ਐਂਡ ਡਾਈ ਦੇ ਦੁਪੱਟੇ, ਜੋ ਕਿ ਨਵੇਂ ਸਟੱਫ ਦੇ ਦੁਪੱਟੇ ਆਏ ਸੀ, ਉਹ ਡਾਈ ਹੋ ਕੇ ਆਏ ਨੇ। ਲਓ ਜੀ, ਇਹ ਵਾਲੇ ਆਪਣੇ ਜਿਹੜੇ ਦੁਪੱਟੇ ਆਪਾਂ ਪਹਿਲਾਂ ਵੀ ਹੈ ਨਾ ਡਾਈ ਕਰਵਾ ਕੇ ਭੇਜੇ ਨੇ, ਬਹੁਤ ਸੋਹਣੀ ਕੁਆਲਿਟੀ ਦੇ ਦੁਪੱਟੇ ਇਹ ਆਏ ਨੇ। ਲਓ ਜੀ, ਇਹ ਆਪਾਂ ਦੇਖੋ ਇਸ ਤਰ੍ਹਾਂ ਸਾਰੇ ਜਿਹੜੇ ਡਾਈ ਕਰਵਾਏ ਨੇ, ਤੇ ਹਲੇ ਇਹ ਦੁਪੱਟੇ ਜਿਹੜੇ ਸੁੱਕਣ ਲਈ ਪਾਏ ਹੋਏ ਨੇ। ਤੇ ਬਾਕੀ ਸਾਰੇ ਇਹ ਸੂਟ ਜਿਹੜੇ ਸੂਟ ਦੋ ਕਲਰ ਆਪਣੇ ਸੂਟ ਵਿੱਚ ਪਾਏ ਹੋਏ ਸੀ, ਉਹਦੇ ਨਾਲ ਇਹ ਆਪਾਂ ਟਾਈ ਡਾਈ ਕਰਵਾਏ ਨੇ। ਤੁਹਾਨੂੰ ਆਪਾਂ ਸਿਰਫ ਡਾਈ ਦੇ ਰੰਗ ਵਿਖਾ ਰਹੇ ਹਾਂ ਵੀ ਇਸ ਤਰ੍ਹਾਂ ਦੇ ਦੁਪੱਟੇ ਤੁਸੀਂ ਕਿੱਦਾਂ ਵੀ ਆਪਣੇ ਤੋਂ ਜਿਹੜੇ ਡਾਈ ਕਰਵਾ ਸਕਦੇ ਹੋ। ਲਓ ਜੀ, ਬਾਕੀ ਟਾਈ ਡਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਟਾਈ ਡਾਈ 'ਚ ਬਹੁਤ ਜ਼ਿਆਦਾ ਡਿਜ਼ਾਈਨ ਆ ਜਾਂਦੇ ਨੇ, ਹੈ ਨਾ। ਤੁਸੀਂ ਕਿੱਦਾਂ ਵੀ ਆਪਣੇ ਮਨਪਸੰਦ ਦੁਪੱਟੇ ਟਾਈ ਐਂਡ ਡਾਈ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਹੁੰਦੀ ਹੈ ਵੀ ਤੁਸੀਂ ਦੇਖੋ ਫਲਾਵਰ ਵੀ ਪਵਾ ਸਕਦੇ ਹੋ, ਇਸ ਤਰ੍ਹਾਂ ਵੀ ਕਰਾ ਸਕਦੇ ਹੋ, ਹੈ ਨਾ, ਅਤੇ ਫਾਂਟੇ ਵਗੈਰਾ ਵੀ ਪਵਾ ਸਕਦੇ ਹੋ। ਟਾਈ ਡਾਈ ਦਾ ਆਪਣੇ ਕੋਲ ਬਹੁਤ ਸੋਹਣਾ ਕੰਮ ਹੈ। ਸੂਟਾਂ ਦੇ ਨਾਲ ਨਾਲ ਦੁਪੱਟੇ ਵੀ ਤੁਸੀਂ ਆਪਣੇ ਮਨਪਸੰਦ ਜਿਹੜੇ ਇਸ ਤਰ੍ਹਾਂ ਦੇ ਡਾਈ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਕੁਛ ਕੁ ਦੁਪੱਟੇ ਆਪਣੇ ਇਹ ਸੁੱਕਣੇ ਪਾਏ ਹੋਏ ਆ, ਕੁਛ ਕੁ ਦੁਪੱਟੇ ਹਜੇ ਆਪਣੇ ਅੱਜ ਆਉਣਗੇ, ਕਿਉਂਕਿ ਨਾਲ ਦੀ ਨਾਲ ਜਿਹੜੇ ਦੁਪੱਟੇ ਜਿਵੇਂ ਆਉਂਦੇ ਨੇ ਚਲੇ ਜਾਂਦੇ ਨੇ। ਚਲੋ ਜੀ, ਆਪਣਾ ਤੁਹਾਨੂੰ ਕੰਮ ਕਿੱਦਾਂ ਦਾ ਲੱਗਦਾ ਆਪਣੀ ਰਾਏ ਜਿਹੜੀ ਜ਼ਰੂਰ ਦੱਸਿਆ ਕਰੋ, ਹੈ ਨਾ। ਅਤੇ ਆਪਾਂ ਤੁਹਾਡੇ ਲਈ ਇਸ ਤਰ੍ਹਾਂ ਦੇ ਨਵੇਂ ਨਵੇਂ ਹੋਰ ਕੰਮਕਾਰ ਲੈ ਕੇ ਆਉਂਦੇ ਰਹੀਏ। ਲਓ ਜੀ, ਦੁਪੱਟੇ ਦੀ ਕੁਆਲਿਟੀ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਹੈ। ਇਹ ਦੁਪੱਟੇ ਨਿਊ ਆਏ ਨੇ। ਤੁਸੀਂ ਆਪਣੇ ਤੋਂ ਕਿੰਨੇ ਵੀ ਦੁਪੱਟੇ ਮੰਗਵਾ ਸਕਦੇ ਹੋ। ਆਪਣੇ ਕੋਲ ਹਰ ਵਕਤ ਜਿਹੜੀ ਇਹਨਾਂ ਦੁਪੱਟਿਆਂ ਦੀ ਫੁੱਲ ਕੁਆਲਿਟੀ ਹੁੰਦੀ ਹੈ। ਲਓ ਜੀ, ਤੁਸੀਂ ਇੱਕ ਭਾਵੇਂ ਚਾਰ ਦੁਪੱਟੇ, ਭਾਵੇਂ ਦਸ ਦੁਪੱਟੇ, ਕਿੰਨੇ ਵੀ ਆਰਡਰ ਕਰਵਾ ਸਕਦੇ ਹੋ, ਕਿੰਨੇ ਤੁਸੀਂ ਜਿਹੜੇ ਆਪਣੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੇਂ ਜਿਹੇ ਟੌਪਿਕ ਦੇ ਉੱਪਰ, ਨਵੇਂ ਜਾਂ ਹੋਰ ਕੋਈ ਵਰਕ ਲੈ ਕੇ, ਸਟੱਫ ਲੈ ਕੇ। ਉਮੀਦ ਕਰਦੇ ਹਾਂ ਇਹ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਜ਼ਰੂਰ ਦੱਸਿਓ। Thank you.